ਪਕੌੜੇ ਜੇ ਵੀ ਲਿਆਂਦੇ ਤੁਸੀਂ, ਮੈਂ ਵੇਖਿਆ ਇੱਕ ਸਟੋਰੀਆਂ ਜੀਆਂ, ਲਿਆਓ ਫਿਰ।
ਹਟ ਜਾ ਪਹਿਲਾਂ ਪਨੀਰੀ ਤੇ ਖਾਣ ਦੇ, ਮੂੰਹ ਮਿੱਠਾ ਕਰਨ ਦੇ ਪਹਿਲਾਂ ਮਾਈਆਂ ਵਾਲੀ।
ਹਾਂ,
ਇਹਨੂੰ ਆਉਂਦੇ ਲਿਆ ਕੇ ਖਵਾ ਦਿੰਦੇ, ਹੁਣ ਮੈਂ ਚਾਹ।
ਲੰਗਰ ਪਾਰਟੀ ਮਾਂ ਬੇਟੀ।
ਬੀਬੀਆਂ।
ਨਿਊਜ਼ ਰਿਪੋਰਟਰਾਂ, ਨਿਊਜ਼ ਰਿਪੋਰਟਰਾਂ ਸਾਡੇ ਪਿੰਡ ਦੀਆਂ ਰਿਪੋਰਟਰਾਂ।
ਤੇ ਹਾਲੇ ਵੀ ਪਕੌੜਿਆਂ ਵੇਲਾ ਕੋਈ ਸੰਗ ਸ਼ਰਮ ਨਹੀਂ।
ਸਾਰਾ ਟੱਬਰ ਹੀ ਪੈ ਗਿਆ ਜੇ।
ਨਹੀਂ ਨਹੀਂ, ਰਿਪੋਰਟਰ ਤਾਂ ਮੰਮੀ ਦੇ ਨਾਲ ਹੀ ਬੈਠੇ ਆ ਦੇ। ਪਾਓ ਯਾਰ ਪਕੌੜੇ ਪਾਓ, ਕੀ ਗੱਲ ਆ, ਪਕੌੜੇ ਨਹੀਂ ਪਾਉਂਦੇ ਹੋਰ ਪੈ ਬਰੀ ਪੈ ਗਏ, ਇੱਕ ਵਾਰੀ ਟੁੱਟ ਗਏ ਗੁਲਾਬ ਜਾਮਨਾਂ ਨੂੰ।
ਟੱਬਰ ਹੀ ਪੈ ਗਿਆ ਜੇ।
ਸਾਡੇ ਭਰਾ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਹ ਦੇਣਾ ਸਿਖਾਣੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਪਕੌੜੇ ਜੇ ਵੀ ਲਿਆਂਦੇ ਤੁਸੀਂ, ਮੈਂ ਵੇਖਿਆ ਇੱਕ ਸਟੋਰੀਆਂ ਜੀਆਂ, ਲਿਆਓ ਫਿਰ।
ਹਟ ਜਾ ਪਹਿਲਾਂ ਪਨੀਰੀ ਤੇ ਖਾਣ ਦੇ, ਮੂੰਹ ਮਿੱਠਾ ਕਰਨ ਦੇ ਪਹਿਲਾਂ ਮਾਈਆਂ ਵਾਲੀ।
ਹਾਂ,
ਇਹਨੂੰ ਆਉਂਦੇ ਲਿਆ ਕੇ ਖਵਾ ਦਿੰਦੇ, ਹੁਣ ਮੈਂ ਚਾਹ ਤਾਂ ਆਉਂਦੀ, ਇਹਦੇ ਅੱਗੇ ਚਾਹ ਪੀ ਕੇ ਤੈਨੂੰ ਤੁਰ ਜਾਣਾ।
ਲੈ ਲੈ ਲੈ, ਕ੍ਰਾਈਮ ਲੰਗਰ ਪਾਰਟੀ ਮਾਂ ਬੇਟੀ।
ਬੀਬੀਆਂ।
ਨਿਊਜ਼ ਰਿਪੋਰਟਰਾਂ, ਨਿਊਜ਼ ਰਿਪੋਰਟਰਾਂ ਸਾਡੇ ਪਿੰਡ ਦੀਆਂ ਰਿਪੋਰਟਰਾਂ।
ਆਵੇ ਨੇ ਮੋੜ ਕੇ
ਫਾਸਟ ਸਰਵਿਸ ਉਰਲੇ ਮੋੜ ਤੋਂ ਪਰਲੇ ਮੋੜ ਤੱਕ।
ਪਕੌੜੇ ਪਕੌੜੇ ਯਾਰ, ਪਕੌੜੇ ਪਾਓ, ਕੀ ਗੱਲ ਆ, ਪਕੌੜੇ ਨਹੀਂ ਪਾਉਂਦੇ ਹੋਰ ਪੈ।
ਬਸ ਬਸ, ਫੜੋ ਫੜੋ ਫੜੋ।
ਸਾਰਾ ਟੱਬਰ ਹੀ ਪੈ ਗਿਆ, ਇੱਕ ਵਾਰੀ ਟੁੱਟ ਗਏ ਤੇ ਹਾਲੇ ਵੀ ਪਕੌੜਿਆਂ ਵੇਲਾ ਕੋਈ ਸੰਗ ਸ਼ਰਮ ਨਹੀਂ।
ਫੜੋ ਫੜੋ, ਆ ਵੇਖ ਲੈ।
ਸਾਰਾ ਟੱਬਰ ਹੀ ਪੈ ਗਿਆ ਜੇ।
ਸਾਡੇ ਭਰਾ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਹ ਦੇਣਾ ਸਿਖਾਣੀ। ਆਹੋ ਲੈ, ਹੁਣ ਭਰਾ ਦਾ ਵਿਆਹ ਹੋ ਗਿਆ।
ਇੱਥੇ ਹੁੰਦੇ ਆ ਕਿਤੇ ਪਾਸੇ ਜਾਣੇ ਆ।
ਨਹੀਂ ਨਹੀਂ, ਰਿਪੋਰਟਰ ਤਾਂ ਮੰਮੀ ਦੇ ਨਾਲ ਹੀ ਬੈਠੇ ਆ ਦੇ। ਪਾਓ ਯਾਰ ਪਕੌੜੇ ਪਾਓ, ਕੀ ਗੱਲ ਆ, ਪਕੌੜੇ ਨਹੀਂ ਪਾਉਂਦੇ ਹੋਰ ਪੈ। ਸਾਰਾ ਟੱਬਰ ਹੀ ਪੈ ਗਿਆ, ਇੱਕ ਵਾਰੀ ਟੁੱਟ ਗਏ ਗੁਲਾਬ ਜਾਮਨਾਂ ਨੂੰ। ਵੇਖ ਅੱਗੇ ਤਾਂ ਜਿਵੇਂ ਗੁਲਾਬ ਜਾਮਣ ਹੀ ਖਾਂਦੀਆਂ ਵੇਲਾ ਆ ਬਈ। ਚਾਰ ਚਾਰ ਪਰੌਂਠੇ ਇਹਨਾਂ ਨੇ ਖਾਦੇ ਹੀ ਮੂਲੀ ਵਾਲੇ, ਤੇ ਹਾਲੇ ਵੀ ਪਕੌੜਿਆਂ ਵੇਲਾ ਕੋਈ ਸੰਗ ਸ਼ਰਮ ਨਹੀਂ, ਟੌਰ ਨਾਲ ਰੜੀ ਆਉਂਦੀਆਂ। ਕੋਈ ਕੋਈ ਲਿਆ ਨਹੀਂ।
ਸਾਡੇ ਭਰਾ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਹ ਦੇਣਾ ਸਿਖਾਣੀ।
ਆਹੋ ਲੈ, ਹੁਣ ਭਰਾ ਦਾ ਵਿਆਹ ਹੋ ਗਿਆ ਤੇ ਭਰਾ ਦੇ ਵਿਆਹ 'ਚ ਡਾਈਟ ਵੀ ਕਰਨੀ, ਪਤਲੇ ਵੀ ਹੋਣਾ, ਸਲਿਮ ਟ੍ਰਿਮ ਵੀ। ਲੈ ਕੋਈ ਸੰਗ ਸ਼ਰਮ ਨਹੀਂ, ਟੌਰ ਨਾਲ ਰੜੀ ਆਉਂਦੀਆਂ। ਕੋਈ ਕੋਈ ਲਿਆ ਨਹੀਂ।
ਸਾਡੇ ਭਰਾ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਹ ਦੇਣਾ ਸਿਖਾਣੀ।
ਆਹੋ ਲੈ, ਹੁਣ ਭਰਾ ਦਾ ਵਿਆਹ ਹੋ ਗਿਆ ਤੇ ਭਰਾ ਦੇ ਵਿਆਹ 'ਚ ਡਾਈਟ ਵੀ ਕਰਨੀ, ਪਤਲੇ ਵੀ ਹੋਣਾ, ਸਲਿਮ ਟ੍ਰਿਮ ਵੀ। ਮਹੀਨਾ ਇੱਕ ਹੀ ਰਹਿ ਗਿਆ ਤੁਹਾਡੇ ਕੋਲ, ਦੋ ਹੀ।
ਆ ਡਾਡੇ ਤੋਂ ਨਾ ਪਲਾਨ ਪਾ ਲਓ।
ਸਾਰਾ ਟੱਬਰ ਹੀ ਪੈ ਗਿਆ ਜੇ।
ਆਹੋ ਲੈ,
ਰੁਕ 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 ਰੁਕ, ਸਾਰਾ ਟੱਬਰ ਹੀ ਪੈ ਗਿਆ ਜੇ।
ਡਾਈਟ ਵੀ ਕਰਨੀ।
ਰੁਕ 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 ਰੁਕ,
ਮਹੀਨਾ ਇੱਕ ਹੀ।
ਨਾ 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 ਨਾ।
ਡਾਈਟੀਸ਼ੀਅਨ ਸਾਡੇ ਤੋਂ ਨਾ ਪਲਾਨ ਪਾ ਲਓ। ਨਹੀਂ ਨਹੀਂ ਨਹੀਂ, ਜਮਾ ਹੀ ਨਹੀਂ, ਜਮਾ ਹੀ ਨਹੀਂ ਫੀਲ ਹੋ ਰਿਹਾ ਬਈ। ਵਧੀਆ ਗੁੱਡ ਕਲਾਸ।
ਮੈਂ ਫੀਲ ਹੋ ਰਿਹਾ ਵੀ ਲੋਰ ਤੇ ਘਰੋਂ ਆ ਕੇ ਕਿੱਦਾਂ ਵੀ ਤਿਆਰ ਹੋ ਗਿਆ।
ਵੇਖ ਲੈ, ਐ ਹੀ ਆ ਬਸ।
ਉੱਥੋਂ ਲੱਭੀ ਕੋਈ ਚੀਜ਼ ਉੱਥੋਂ।
ਕਿਆ ਦੁਨੀਆਦਾਰੀ ਐ ਮਿੰਟ 'ਚ ਚੇਂਜ ਹੋ ਜਾਂਦੀ।
ਅੱਜ ਨੇ ਗਾਣਾ ਲਾ ਲੈਣਾ ਵੀ ਦੂਜਾ।
ਅੱਜ ਵਾਈਟ ਬਲੈਕ
ਪਜਾਮੇ ਜੱਟ ਪਾਉਣ ਲੱਗਿਆ ਲੱਗਦਾ ਖੜਾ ਹੋਊਗਾ ਵੋਟਾਂ ਵਿੱਚ ਨਹੀਂ।
ਵੋਟਾਂ ਵਿੱਚ ਨਹੀਂ। ਬਹੁਤ ਧੰਨਵਾਦ ਖਾਲਸਾ ਜੀ। ਨਹੀਂ ਨਹੀਂ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਪਾ ਰਹੇ ਹੋ, ਸਾਨੂੰ ਬਹੁਤ ਖੁਸ਼ੀ ਹੋਈ। ਬਾ ਖਾਲਸਾ ਜੀ ਨੇ ਪੰਜ ਪਿਆਰਿਆਂ ਵਿੱਚ ਸੇਵਾ ਨਿਭਾਈ ਸੀ ਤੇ ਪਰ ਸੋ ਵਧੀਆ ਚੀਜ਼ ਆ ਨਾ, ਠੰਡ ਤੋਂ ਠੀਕ ਆ ਨਾ? ਨਹੀਂ ਚੱਲ ਸਹੀ ਆ। ਨਹੀਂ ਸਹੀ ਆ ਬਈ, ਸੋਹਣੀ ਲੱਗਦੀ ਚੀਜ਼ ਨਾ। ਵਾਹਿਗੁਰੂ ਜੀ ਵਾਹਿਗੁਰੂ, ਕੀ ਹਾਲ ਚਾਲ ਜੀ? ਕੈਮ ਸੇ ਤਾਂ?
ਇਹ ਆ ਜੀ ਜਸਪਾਲ ਸੰਧੂ, ਦਿਲਦਾਰ ਸੰਧੂ, ਕਿਊਟ ਸੰਧੂ। ਕੁੜੀਆਂ ਇਹਨੂੰ ਹੁਣ ਕਿਊਟ, ਦਿਲਦਾਰ, ਇਨੋਸੈਂਟ ਸਭ ਕੁਝ ਬੋਲ ਰਹੀਆਂ। ਇਹ ਇਹ ਨਹੀਂ ਕਿਊਟ ਕਿਆਟ ਜੇ, ਇਹ ਬਹੁਤ ਖਤਰਨਾਕ ਹੋਇਆ ਪਿਆ ਜੀ। ਅੱਜ ਇਹਦੀ ਟੌਰ ਚੈੱਕ ਕਰੋ, ਕੁੜਤਾ ਪਜਾਮਾ ਬਲੂ ਸਟਾਰ ਵਾਲਾ ਪਾਇਆ। ਆਏ ਓਏ, ਇਹ ਆ ਚੈੱਕ ਕਰੋ, ਦੇਖੋ ਜਿੰਨਾ ਮੇਰਾ ਲੰਮਾ ਨਾ ਜੀ, ਉਹ ਤੋਂ ਵੀ ਲੰਮਾ ਕਰੀ ਜਾਂਦਾ।
ਲੋ ਟੀ-ਸ਼ਰਟ।
ਬੂਟ ਚੈੱਕ ਕਰੋ ਦੇ, ਬੂਟ ਫੌਜੀਆਂ ਵਾਲੇ ਇਹਨੇ ਪੁੱਛ ਵਾਲੇ ਚੈੱਕ ਕਰੋ ਜੀ। ਆਹ ਵੇਖੋ ਜੀ, ਥੱਲੇ ਇਹਨੇ ਨਹਾਤਾ ਨਹੀਂ ਆ, ਥੱਲੇ ਲਾ ਕੇ ਭੱਜਣ ਦੀ ਤਿਆਰੀ ਆ।
ਅੱਛਾ, ਜਸਪਾਲ ਹੁਣੇ ਨਹੀਂ ਭਰਾਵਾ।
ਕਦ ਵਾਲਾ। ਹਾਂਜੀ, ਵੈਰੀ ਗੁੱਡ। ਮੰਤਰੀ ਆ ਸਾਡਾ।
ਕਿਵੇਂ ਨਾ ਕਰਦੇ ਦੱਸ ਰੋਬਣਾ, ਚੜਾਈ ਤਾਂ ਤੇਰੀ ਆ, ਪੱਗ ਬੜੀ ਜਚਨ ਦੀ ਤੇਰੇ, ਪੱਗ ਬੰਨਿਆ ਕਰ।
ਜਿਹੜੀ ਲੱਭ
ਹੁਣ ਜੇ ਮੇਰਾ ਵੱਸ ਹੁੰਦਾ ਨਾ, ਜਦੋਂ ਇਹਦਾ ਜਨਮ ਹੋਣ ਲੱਗਾ, ਰੱਬ ਨੇ ਇਹਨੂੰ ਥੱਲੇ ਭੇਜਣਾ ਸੀ। ਸਭ ਤੋਂ ਪਹਿਲਾਂ ਮੈਂ ਕਹਿਣਾ ਇਹਦਾ ਭੋਰੂ ਗੁਣ ਡਿਲੀਟ ਮਾਰ। ਇੰਨਾ ਜ਼ਿਆਦਾ ਕਹਿੰਦਾ ਬਲਦ ਲਾ ਦੋ ਨਾਲ, ਗੱਡੀ ਦੇ ਬਲਦ ਲਾਉਣ ਨੂੰ ਫਿਰ ਨਾਲ। ਬਸ ਕਰ, ਵਾਹ, ਬਸ ਆਪਦੇ ਢਿੱਡ ਵਾਂਗੂ ਦਿਮਾਗ ਇਹਦਾ ਘਟਿਆ।
ਕਹਿੰਦੇ ਆ ਰੇਸ ਕੀਤੇ ਨਹੀਂ, ਕਹਿੰਦਾ ਰੇਸ ਕੀਤੇ ਯੂਰੀਆ ਪੀ ਜਾਂਦੀ ਤੇ।
ਬਸ ਬਸ ਬਸ, ਹੁਣ ਭੋਰ ਹੀ ਜਾਣਾ। ਆਪਣੇ ਵੀ ਘਰੇ ਵਾਈਫਾਈ ਲੱਗਾ, ਇਹਦੀਆਂ ਸਟੋਰੀਆਂ ਆਪਾਂ ਹੀ ਵੇਖਦੀਆਂ ਘਰੇ। ਮੈਂ ਤੇ ਜਸਪਾਲ ਦੋਵੇਂ ਇਹਦੀਆਂ ਸਟੋਰੀਆਂ ਵੇਖਦੇ ਨੇ। ਆਹ ਕਰਤਾ, ਆਹ ਕਰਤਾ, ਵਾਈਫਾਈ ਨੈਟ ਪੈਕ ਵਾਧੂ ਚੱਕੀ ਆਈ ਇਹਦੀ ਗਰੀਬੀ। ਓਏ ਆਂਦਾ, ਇਹਨੂੰ ਭਜਾਉਣਾ ਹੋਣਾ ਸੀ।
ਜਾ ਇਹ ਤੋਂ ਫੜ ਕੇ ਲਿਆ ਏ।
ਆਏ ਓਏ ਆਏ ਓਏ, ਵਧਾਈਆਂ ਹੋ ਗਈਆਂ ਨੇ। ਜਾਣਾ ਹੀ ਪੈਣਾ। ਪਰਲੇ ਪਾਸੇ ਜਾਓ, ਪਰਲੇ ਪਾਸੇ।
ਚਲਾ।
ਤੂੰ ਕੀ ਭਾਲਦਾ ਇਹਦੇ ਕੋਲੋਂ? ਓਏ ਦਾਰੂ ਦੀਆਂ ਹਲਾਵਾਂ। ਓਏ ਓਏ, ਤੂੰ ਕਿੱਧਰ ਗਿਆ? ਗਵਾਚ ਗਿਆ ਤੇ ਤੇਰਾ ਕੌਣ ਜ਼ਿੰਮੇਵਾਰ ਆ?
ਅਸੀਂ ਗਏ ਸੀ ਬੜਾ ਕਿਤੇ।
ਗਵਾਚ ਗਿਆ ਤੇ ਕੌਣ ਜ਼ਿੰਮੇਵਾਰ ਆ? ਹੈ? ਅੱਜ ਦਾ ਕਿਊਟ ਲੱਗਦਾ। ਆਏ ਓਏ ਆਏ ਓਏ ਆਏ ਓਏ ਆਏ ਆਏ ਆ।
ਆਪਾਂ ਆਪਾਂ ਦਾ ਬਈ। ਉਹ ਲਓ ਮੇਰੇ ਹੁੰਦੇ ਨਜ਼ਾਰੇ, ਆਪਦੇ ਤੋਂ ਵੱਡਾ ਤੂੰ ਕੱਪ ਫੜ ਲਿਆ ਵਾ। ਮੋੜ ਵਾਪਸ।
ਬੂਬਾ
ਨਿੱਕਾ ਹੈ ਨਹੀਂ ਹੈ, ਨਿੱਕਾ ਪੀਸ ਹੈ ਨਹੀਂ ਕੱਪ।
ਅੱਜ ਤਾਂ ਸਹੀ ਲੱਗਣ ਪੂਰਾ ਵੱਡਾ ਲੱਗਣ ਡਿਆ ਮੈਂ। ਸਪੈਸ਼ਲ ਕੋਈ ਚੀਜ਼ ਪਾਈ ਆ, ਵੱਡਾ ਹੋ ਗਿਆ ਕੰਮ।
ਆ ਜਸਪਾਲ ਕਿੱਧਰ ਭਾਇਆ ਵੇਖੀਂਗੇ ਤੇ ਨਿੱਕਾ ਜਿਹਾ ਲੈ ਦੱਸ।
ਸਿਰ ਮਾਰੀ ਜਾਂਦੀ ਕੱਲ ਵੀ ਉਦੋਂ ਵੀ ਇੱਥੇ।
ਇਹ ਅੱਗੇ ਨਾਲ ਬਹੁਤ ਫਰਕ ਪੈ ਗਿਆ ਅੱਜ ਤਾਂ। ਅੱਜ ਮੋਟਾ ਹੋ ਗਿਆ, ਮੁੱਛਾਂ ਮੁੱਛਾਂ ਕਰਾ ਕੇ ਪੂਰਾ ਵਧੀਆ ਹੋ ਗਿਆ ਅੱਜ ਤਾਂ। ਅੱਜ ਬਣੀ ਗੱਲ ਇਹਦੀ। ਨਹੀਂ ਨਹੀਂ ਸੋਹਣਾ ਲੱਗਦਾ ਅੱਜ ਯਾਰ, ਬਦਲਾ ਬਦਲਾ ਲੱਗੀ ਜਾਂਦਾ ਕੀ ਆ?
ਵੈਸੇ ਵੀ ਮੈਂ ਕਿਹਾ ਭਰਾ ਥੋੜਾ ਜਿਹਾ ਕਹਿੰਦਾ ਹੁਣ ਬਦਲ ਲਈਏ ਥੋੜੇ ਜਿਹੇ।
ਸੋਹਣਾ ਲੱਗੀ ਜਾਂਦਾ ਅੱਜ ਯਾਰ। ਹੈ
ਮੋਟਾ ਹੀ ਕਰਦਾ ਵਾ। ਮੋਟਾ ਸਾਲਾ ਪਤਾ ਨੀ ਲੱਗਣਾ ਭੈਣ ਚੋ ਖੜਦਾ ਵਾ।
ਖੜੇ ਕਿਵੇਂ? ਨਹੀਂ ਇੱਧਰ ਆਇਆ ਇਹਨੇ, ਇੱਧਰ ਠੀਕ ਹੈ ਯਾਰ।
ਲਿਸ਼ਕੇ ਪਏ ਆ।
ਠੀਕ ਹੈ ਯਾਰ।
ਲਿਸ਼ਕੇ ਪਏ ਸਾਰੇ। ਇਹ Sanover ਦੇ ਰੰਗ ਚੜਦੇ ਆ।
ਡੱਬ ਦੇ ਹੱਥ ਮਾਰਦਾ।
ਡੱਬ ਦੇ ਹੱਥ ਮਾਰਦਾ ਹੀ ਪੈਣਾ ਵਾ। ਮੁਗਲੀ ਉਹਨੇ ਬੰਦ ਹੀ ਕਰਾਤਾ।
ਕਿੰਨੇ ਬੰਦ ਕਰਾਤਾ?
ਆ ਰੱਖਿਆ ਬੰਦ ਕਰਤਾ ਆਪਦੇ ਰੈਸਟੋਰੈਂਟ ਤੇ।
ਉਹ ਗੁੱਸਾ ਹੀ ਕਰ ਗਿਆ, ਗੁਗਲੀ ਮੁਗਲੀ ਕਹਿੰਦਾ ਇੱਕ ਦਿਨ ਉਹਨੂੰ।
ਤੇ ਮੈਂ ਬਾਹਰੋਂ ਆਇਆ ਕਹਿੰਦਾ, ਮੈਂ ਹੁੰਦਿਆਂ ਹੀ ਆ ਕੇ
ਨਹੀਂ ਇਹ ਗੁਗਲੀ ਮੁਗਲੀ ਗੱਲ ਕਿਹੜੀ ਵੇ ਆ? ਆ ਆ ਕੀ ਹੋ ਗਿਆ?
ਐਵੇਂ ਹੀ ਕਰਨ ਲੱਗ ਪਿਆ।
ਅੱਛਾ ਇਹਨੇ ਅੱਛਾ ਇਹ ਇਹ ਮਾਇਆ ਲੈ ਕੇ ਆਉਂਦਾ ਨਾ ਇੱਧਰ ਖਿੱਚ ਕੇ ਲਿਆਉਂਦਾ।
ਇਹ ਮਾਇਆ ਨਹੀਂ ਖਿੱਚਦਾ ਬਈ, ਇਹ ਟੱਲੀ ਖੜਕਾ ਕੇ
ਵਧੀਆ ਤੇ ਗਾਹਕ ਆਉਣਗੇ ਤੇ ਮਾਇਆ ਹੀ ਆਊਗੀ।
ਪਰ ਗਾਹਕ ਖੜਕਾ ਕੇ ਟੱਲੀ ਆਉਣਾ, ਗਾਹਕ ਆਉਣਾ।
ਹਾਂ।
ਟੱਲੀ ਖੜਕਾਉ।
ਚੈੱਕ ਕਰਾ, ਇਹ ਮੈਂਗੋ ਵਾਲਾ ਮੈਂ ਵੇਖਿਆ ਹੀ ਨਹੀਂ। ਤੂੰ ਵੀ ਨਾ
ਵਧੀਆ ਵਾ, ਗੁੱਡ ਆ।
ਤੂੰ ਰੇ ਪੀਤ ਨਸ਼ਾ ਐਵੇਂ ਹੀ। ਹਾਂ
ਆ ਓਏ
ਕਿਵੇਂ ਲੱਗਿਆ ਵੀ? ਕਿਵੇਂ ਲੱਗਿਆ ਬਾਈ? ਮੈਂਗੋ ਵਾਲਾ ਸਿਰਾ ਓਕੇ ਰਿਪੋਰਟ। ਮੈਂਗੋ ਵਾਲਾ ਬਾਹਲਾ ਘੈਂਟ ਆ, ਬਾਹਲਾ ਘੈਂਟ।
ਇਹਨੂੰ ਪਿਆ
ਗਿੰਦਰ ਨੂੰ ਪਿਆ ਦੇ ਸਾਲਿਆ। ਉਹ ਮੋਟੇ ਚਿਕਨ ਲੈ ਚਲੀਏ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।